ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਤੁਸੀਂ ਝੋਟੀ ਦੇਖ ਰਹੇ ਹੋ, ਮੂੰਹੋਂ ਚਾਰ ਦੰਦ ਆ, ਪਹਿਲਾ ਸੂਆ ਸੂਈ ਵੀ ਹੈ, ਤਕਰੀਬਨ ਸੱਤ ਅੱਠ ਕੁ ਦਿਨ ਇਹਨੂੰ ਸੂਈ ਨੂੰ ਹੋਏ ਹੈਗੇ ਤੇ ਵਧੀਆ ਦੁੱਧ ਤਿਆਰ ਆ ਤੇ ਅੱਗੇ ਵੀ ਚੰਗੇ ਦੀ ਉਮੀਦ ਆ ਗਈ। ਤੇ ਬਾਕੀ ਤੁਹਾਨੂੰ ਪਤਾ ਹੀ ਆ ਵੀ ਪਹਿਲਣ ਝੋਟੀ ਤਕਰੀਬਨ ਮਹੀਨੇ ਤੋਂ ਉੱਤੇ ਲੈ ਜਾਂਦੀ ਹੈ ਪੀਕ ਤੇ ਆਉਣ ਨੂੰ, ਤੇ ਇਹ ਤੋਂ ਬਹੁਤ ਵਧੀਆ ਉਮੀਦ ਹੈ। ਤੇ ਮਗਰ ਇਹਦੇ ਕੱਟੀ ਆ, ਚੰਗੇ ਸੀਮਨ ਦੀ ਹੈ ਇਹ ਵੀ, ਤੇ ਝੋਟੀ ਆਪ ਵੀ ਚੰਗੇ ਸੀਮਨ ਦੀ ਹੈ। ਤੇ ਬਾਕੀ ਸਾਫ ਸੁਥਰੀ ਹੈ, ਸੋਹਣੀ ਹੈ, ਸਿੰਗੋਂ ਤੁਸੀਂ ਦੇਖ ਸਕਦੇ ਹੋ ਕੁੰਡੀ ਹੈ, ਥਣ ਲੇਵੇ ਦੀ ਪੂਰੀ ਸਾਫ ਆ, ਸਾਰੇ ਪੱਖਾਂ ਤੋਂ ਹੀ ਚੰਗੀ ਹੈ, ਸਾਫ ਸੁਥਰੀ ਹੈ, ਜੈਡ ਬਲੈਕ ਹੈ। ਤੇ ਬਾਕੀ ਜੋ ਬਣਦੀ ਡਿਟੇਲ ਹੈ ਉਹ ਸਾਰੀ ਤੁਹਾਨੂੰ ਆਪਾਂ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਜਿਹਨੂੰ ਵੀ ਇਹ ਪਸੰਦ ਆਉਂਦੀ ਹੈ ਇਹਦੀ ਫੁੱਲ ਤਸੱਲੀ ਕਰ ਲਿਓ, ਨੰਬਰ ਚੱਲੀ ਜਾਂਦਾ, ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਰੇਟ ਵੀਡੀਓ ਦੇ ਵਿੱਚ ਹੀ ਹੋ ਜਾਊਗਾ ਤੇ ਬਾਅਦ ਦੇ ਵਿੱਚ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ। ਥੋੜਾ ਜਿਹਾ ਡਰਦੀ ਆ ਉਪਰਾ ਕਰਕੇ, ਤੇ ਚਲੋ ਕੋਸ਼ਿਸ਼ ਕਰਾਂਗੇ ਤੁਹਾਨੂੰ ਆਪਾਂ ਤੋਰ ਕੇ ਦਿਖਾਉਣ ਦੀ। ਤੇ ਅੱਜ ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਬਾਈ ਨਾਲ ਆਪਾਂ ਗੱਲਬਾਤ ਕਰਾਉਂਦੇ ਆ ਤੇ ਝੋਟੀ ਬਾਰੇ ਆਪਾਂ ਡਿਟੇਲ ਲੈਂਦੇ ਆ ਸਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਹਰਪ੍ਰੀਤ ਸਿੰਘ।
ਠੀਕ ਹੈ। ਤੇ ਜਿਹੜੀ ਬਾਈ ਆਪਾਂ ਇਹ ਝੋਟੀ ਵੇਚਣ ਲੱਗੇ ਆ, ਆਪਣੇ ਘਰ ਦੀ ਹੀ ਆ ਇਹ ਹਨਾ?
ਹਾਂ ਹਾਂ ਵੀਰ, ਘਰ ਦੀ ਹੈ।
ਠੀਕ ਹੈ। ਤੇ ਕਿਹੜਾ ਸੂਆ ਸੂਈ ਆ ਇਹ?
ਇਹ ਪਹਿਲਾ ਸੂਆ ਸੂਈ ਹੈ ਬਾਈ, ਮੂੰਹੋਂ ਚਾਰ ਦੰਦ ਦਾ।
ਮੂੰਹੋਂ ਚਾਰ ਦੰਦ ਆ।
ਹਾਂ, ਇਹ ਸੈਗ ਦੇ ਐਸ ਐਮ ਤਿੰਨ ਸੌ ਚੁਰੰਜਾ ਦੀ ਆਪ ਆ ਇਹ।
ਆਪ। ਠੀਕ ਹੈ।
ਹਾਂ, ਜਿਹੜੀ ਇਹਦੇ ਮਗਰ ਕੱਟੀ ਆਈ ਆ ਉਹ ਐਚ ਐਲ ਡੀ ਬੀ ਦਾ ਸੀ ਸੀਮਨ ਸੀਗਾ, ਉਹ ਤੋਂ ਉਹਦਾ ਸਟਰਾ ਗੁੰਮ ਗਿਆ ਸਾਥੋਂ, ਉਹ ਇਹ ਪਤਾ ਨਹੀਂ ਉਹ ਹੈ ਐਚ ਐਲ ਡੀ ਬੀ ਦਾ ਸੀਗਾ।
ਤੇ ਜਿਹੜੀ ਕੱਟੀ ਹੈ? ਹਾਂ, ਹਾਂ, ਠੀਕ ਹੈ। ਐਚ ਐਲ ਡੀ ਵੀ ਦੇ ਚੰਗੇ ਸੀਮਨ ਦੀ ਹੋਊਗੀ ਹਨਾ?
ਹਾਂਜੀ
ਠੀਕ ਹੈ। ਤੇ ਹੈ ਵੀ ਕੱਟੀ ਆ ਹਨਾ?
ਹਾਂਜੀ, ਕੱਟੀ ਹੈ ਜੀ।
ਠੀਕ ਹੈ। ਤੇ ਨਾੜਗਾ ਇਹਦਾ ਦੋਸਤੋ ਨਾਲ ਆ, ਤੁਹਾਨੂੰ ਦਿਖਾ ਦਾਂਗੇ।
ਹਫਤਾ ਹੋਇਆ ਨਾ ਸੂਈ ਨੂੰ, ਆ ਦੇਖ ਲਓ ਨਾੜੂ ਹਜੇ ਨਾਲ ਹੀ ਹੈ।
ਨਾੜਗਾ ਤੁਹਾਨੂੰ ਆਪਾਂ ਦਿਖਾਈ ਦਿੰਨੇ ਆ, ਨਾੜੂਗਾ ਨਾਲ ਆ, ਦੇਖ ਸਕਦੇ ਹੋ ਤੁਸੀਂ। ਤੇ ਐਚ ਐਲ ਡੀ ਵੀ ਦੇ ਬਹੁਤ ਚੰਗੇ ਸੀਮਨ ਦੀ ਆ ਇਹ, ਤੇ ਜੈਡ ਬਲੈਕ ਆ, ਤਕਰੀਬਨ ਮਾੜੇ ਜਿਹੇ ਪੂਛ ਦੇ ਵਿੱਚ ਵਾਲ ਹੋਣਗੇ। ਤੇ ਵਾਧੇ ਵਾਲੀ ਗੱਲ ਆ ਵੀ ਕੱਟੀ ਹੈਗੀ, ਤੇ ਬਾਕੀ ਝੋਟੀ ਵੀ ਚੰਗੇ ਸੀਮਨ ਦੀ ਆ। ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਹਫਤਾ ਹੋਇਆ ਬਾਈ।
ਇੱਕ ਹਫ਼ਤਾ।
ਹਾਂਜੀ।
ਦੁੱਧ ਕਿੰਨਾ ਹੁਣ?
ਦੁੱਧ ਨੌ ਕਿਲੋ ਦੇ ਆਸ-ਪਾਸ ਆ, ਦੋ ਸੌ ਗ੍ਰਾਮ ਘੱਟ ਵੀ ਸਕਦਾ, ਦੋ ਸੌ ਗ੍ਰਾਮ ਉੱਤੇ ਵੀ ਹੋ ਸਕਦਾ ਬਾਈ।
ਠੀਕ ਆ, ਮਤਲਬ ਦੋਨਾਂ ਟਾਈਮਾਂ ਦਾ ਨੌ ਕਿਲੋ ਤਿਆਰ ਹੈ।
ਨੌ ਕਿਲੋ ਹੈਗਾ। ਹਾਂ
ਠੀਕ ਹੈ। ਤੇ ਚੰਗੇ ਦੀ ਉਮੀਦ ਆ ਹਨਾ?
ਹਾਂ, ਦੁੱਧ ਦੀ ਚੰਗੇ ਦੀ ਉਮੀਦ ਆ।
ਹਾਂ, ਕਿਉਂਕਿ ਹੁਣ ਹਫ਼ਤੇ ਅੱਠਾਂ ਕੁ ਦਿਨਾਂ ਦੀ ਸੂਈ ਵੀ ਜਦੋਂ ਹੁਣ ਨੌ ਕਿਲੋ ਤਿਆਰ ਕਰ ਗਈ ਹਨਾ,
ਹਾਂ, ਬਾਕੀ ਮੱਝ ਪੀਕ ਵੀ ਲੰਮੇ ਸਮੇਂ ਚ ਆਉਂਦੀ ਆ ਨਾ,
ਪਹਿਲਣ ਪਸ਼ੂ ਮਹੀਨੇ ਤੋਂ ਉੱਪਰ ਰਹਿ ਜਾਂਦਾ, ਬਾਕੀ ਸੇਵਾ ਤੇ ਹੁੰਦਾ ਹੈ ਨਾ।
ਲੈ ਜਾਂਦਾ। ਹਾਂਜੀ,
ਤੇ ਝੋਟੀ ਚੰਗੀ ਆ ਦੋਸਤੋ, ਸੀਮਨ ਵੀ ਚੰਗੇ ਦੀ ਹੈਗੀ। ਤੇ ਉਹ ਚੋਣ ਚਾਣ ਚ ਕਿਵੇਂ ਰਹੀ ਆ?
ਬਹੁਤ ਠੰਡੀ ਝੋਟੀ ਆਉ, ਚੋਣ ਚ ਬਹੁਤ ਪੋਲੀ ਆ ਬਾਈ।
ਪੋਲੀ ਆ, ਠੰਡੀ ਆ ਪੂਰੀ ਆ?
ਹਾਂ, ਬਹੁਤ ਠੰਡੀ ਆ। ਹਾਂ ਹਾਂ, ਠੰਡੀ।
ਜਿਵੇਂ ਪਹਿਲਣ ਦਾ ਕਈ ਵਾਰੀ ਡਰ ਹੁੰਦਾ ਹੈ ਨਾ।
ਨਹੀਂ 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 ਨਹੀਂ, ਪੂਰੀ ਠੰਡੀ ਆ ਬਈ।
ਠੀਕ ਆ। ਤੇ ਬੱਚਾ ਬੁੱਚਾ ਵਧੀਆ ਲੈਂਦੀ ਹੈ?
ਬੱਚਾ ਲੈਂਦੀ ਆ। ਹਾਂ ਬਾਈ,
ਠੀਕ ਹੈ। ਤੇ ਜੇਰ ਜੂਰ ਪੈ ਗਈ ਸੀ?
ਜੇ ਰੋਕਿਆ। ਹਾਂ, ਜਮਾ ਓਕੇ ਆ।
ਓਕੇ ਜਮਾ।
ਮੇਰੇ ਕੋਲ ਹੁਣ ਸ਼ਾਇਦ ਫੋਟੋ ਵੀ ਹੁਣ ਮੈਂ ਕਰੀਆਂ, ਹੁਣ ਯਾਦ ਨਹੀਂ ਵੈਸੇ, ਦੇਖ ਲਾਂ।
ਠੀਕ ਹੈ, ਚਲੋ ਜੇ ਕੋਈ ਆਊਗਾ ਉਹਨੂੰ ਦਿਖਾ ਦਿਓ ਹਨਾ।
ਹਾਂ
ਠੀਕ ਹੈ। ਤੇ ਉਹ ਥਣ ਥੁਣ ਜਿਵੇਂ ਆਪਾਂ ਚੋਨੇ ਆ, ਥਣਾ ਥੁਣਾ ਨੂੰ ਪਾਸ ਆ?
ਪਾਸ ਆ ਜਮਾਂ ਬਰੋਬਰ, ਇੱਕੋ ਜਿਹੇ ਢੁਕਦੇ ਆ ਜਮਾਂ।
ਓਕੇ ਆ ਜਮਾ।
ਹਾਂ, ਓਕੇ ਜਮਾਂ।
ਠੀਕ ਹੈ। ਤੇ ਮੁੱਲ ਕਿੰਨਾ ਕਰਦੇ ਆ ਆਪਾਂ?
ਮੁੱਲ ਵੀਰੇ ਇਹਦਾ ਇੱਕ ਲੱਖ ਪੈਂਹਠ ਹਜ਼ਾਰ ਕਰਦੇ ਆ।
ਇੱਕ ਲੱਖ ਪੈਂਹਠ ਹਜ਼ਾਰ।
ਹਾਂ, ਵਿੱਚੋਂ ਮਾਣ ਤਾਣ ਮਾਣ ਤਾਣ ਹੋ ਜੂ।
ਠੀਕ ਹੈ। ਬਾਕੀ ਮਾਨਤਾਨ ਹੋ ਜੂ ਹਨਾ, ਮੌਕੇ ਤੇ ਹੋ ਜੂ ਹਨਾ।
ਹਾਂ, ਮੌਕੇ ਤੇ।
ਠੀਕ ਹੈ। ਲਓ ਵੀ ਤੁਹਾਨੂੰ ਡਿਟੇਲ ਆਪਾਂ ਤਕਰੀਬਨ ਸਾਰੀ ਲੈਤੀ। ਚੰਗੇ ਸੀਮਨ ਦੀ ਆਪ ਆ ਤੇ ਪਿੱਛੇ ਕੱਟੀ ਆ, ਵਾਧੇ ਵਾਲੀ ਗੱਲ ਹੈ, ਉਹ ਵੀ ਚੰਗੇ ਸੀਮਨ ਦੀ ਹੈਗੀ। ਚਲੋ ਸਟਰਾ ਗੁੰਮ ਗਿਆ, ਪਰ ਐਚ ਐਲ ਡੀ ਵੀ ਦੇ ਸੀਮਨ ਸਾਰੇ ਪੂਰੇ ਟੌਪ ਦੇ ਹੈਗੇ ਤੇ ਬਹੁਤ ਸੋਹਣੀ ਕੱਟੀ ਹੈਗੀ ਤੇ ਸਾਰੇ ਪੱਖਾਂ ਤੋਂ ਝੋਟੀ ਵੀ ਸਾਫ਼ ਸੁਥਰੀ ਹੈ। ਤੇ ਇੱਥੇ ਆ ਕੇ ਆਦੀ ਫੁੱਲ ਤਸੱਲੀ ਕਰ ਲਿਓ ਤੁਸੀਂ, ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਝੋਟੀ ਤੋਂ ਚੰਗੀ ਉਮੀਦ ਆ ਵੀ ਵਧੀਆ ਦੁੱਧ ਦੇਊਗੀ, ਸਾਫ਼ ਸੁਥਰੀ ਹੈ। ਤੇ ਹੁਣ ਤੁਹਾਨੂੰ ਆਪਾਂ ਤੋਰ ਕੇ ਦਿਖਾਉਣੇ ਆ, ਜੇ ਤੁਰੀ ਤਾਂ ਥੋੜਾ ਜਿਹਾ ਵੀ ਹੋ ਸਕਦਾ ਉਪਰਾ ਕਰਕੇ ਮੈਥੋਂ ਥੋੜਾ ਜਿਹਾ ਡਰੇ। ਖੋਲ ਲਾ, ਮੈਂ ਥੋੜਾ ਜਿਹਾ ਦੂਰ ਹੋ ਜਾਂਦਾ, ਇੱਧਰ ਨਹੀਂ ਤੋਰ ਲਈ ਭਾਵੇਂ। ਜ਼ੂਮ ਕਰਕੇ ਥੋੜਾ ਜਿਹਾ ਆਪਾਂ ਨੇੜਿਓਂ ਕਰ ਲੈਂਦੇ ਹਾਂ, ਕਿਉਂਕਿ ਉੱਪਰੇ ਤੋਂ ਥੋੜਾ ਜਿਹਾ ਜਗਦੀ ਆ, ਵੈਸੇ ਠੰਡੀ ਸੀਲ ਆ, ਪਰ ਉੱਪਰੇ ਤੋਂ ਕਈ ਵਾਰੀ ਪਸ਼ੂ ਡਰ ਹੀ ਜਾਂਦਾ। ਦੇਖ ਸਕਦੇ ਹੋ ਕੱਦ ਵੀ ਵਧੀਆ, ਸੋਹਣਾ ਫੇਸ ਹੈ ਤੇ ਮੂੰਹੋਂ ਹੈਗੀ ਆ ਇਹ ਚਾਰ ਦੰਦ ਆ, ਨਵੇਂ ਹਾਣ ਦੇ ਵਿੱਚ ਹੀ ਹੈ। ਤੇ ਥਣ ਦੇਖ ਸਕਦੇ ਹੋ ਬਹੁਤ ਵਧੀਆ ਬੰਦ ਹਵਾਨੇ ਦੇ ਵਿੱਚ ਹੈ, ਪਿੱਠ ਪੁੜੇ ਦੀ ਕੁਆਲਿਟੀ ਚੰਗੀ ਹੈ, ਤਕਰੀਬਨ ਜੈਡ ਬਲੈਕ ਹੀ ਹੈਗੀ ਬੰਦ। ਤੇ ਬਾਅਦ 'ਚ ਤੁਹਾਨੂੰ ਥਣ ਆਪਾਂ ਕੇਰਾ ਨੇੜਿਓਂ ਦਿਖਾ ਦਾਂਗੇ। ਫੇਸ ਦੁਬਾਰੇ ਦੇਖ ਸਕਦੇ ਹੋ, ਸਿੰਗ ਦੇਖ ਸਕਦੇ ਹੋ, ਕੰਪੈਕਟ ਆਰਡਰ ਦੇਖ ਸਕਦੇ ਹੋ ਤੁਸੀਂ, ਤੇ ਮੂਹਰ ਨੂੰ ਵੀ ਚੰਗਾ ਹੈ। ਬਾਕੀ ਥਣਾਂ ਦਾ ਸਾਈਜ਼ ਇਧਰ ਨੂੰ ਤੱਕੀ, ਥਣਾਂ ਦਾ ਸਾਈਜ਼ ਦੇਖ ਸਕਦੇ ਹੋ ਤੁਸੀਂ, ਚਾਰੇ ਥਣ ਇੱਕੋ ਜਿਹੇ ਹੈਗੇ, ਬਹੁਤ ਵਧੀਆ। ਤੇ ਬਾਕੀ ਤਸੱਲੀ ਅੱਗੇ ਤੁਸੀਂ ਕਰਨੀ ਆ। ਤੇ ਕੱਟੀ ਨੂੰ ਵੀ ਆਪਾਂ ਇੱਕ ਵਾਰੀ ਤੁਹਾਨੂੰ ਦਿਖਾ ਦਿੰਨੇ ਆ, ਕੱਟੀ ਦੇਖ ਸਕਦੇ ਹੋ, ਨਾੜਗਾ ਦੇਖ ਸਕਦੇ ਹੋ, ਨਾਲ ਆ ਤਕਰੀਬਨ ਜੈਡ ਬਲੈਕ ਆ, ਥੋੜੇ ਜਿਹੇ ਬਸ ਇੰਨੇ ਕੁ ਵਾਲ ਹੀ ਹੈਗੇ। ਇੱਕ ਤਰ੍ਹਾਂ ਦੇ ਤਕਰੀਬਨ ਦੋ ਨਾਗ ਉੱਠ ਜਾਣੇ ਤੁਹਾਡੇ ਕੋਲੇ। ਤੇ ਜਿਹਨੇ ਘਰੇ ਰੱਖਣੀ ਆ ਤਾਂ ਵੀ ਬਹੁਤ ਵਧੀਆ, ਕਿਉਂਕਿ ਦੋ ਦੋਨੇ ਜਾਨਵਰ ਚੰਗੇ ਸੀਮਨਾਂ ਦੇ ਹੀ ਹੈਗੇ ਤੇ ਬਰੀਡ ਤਿਆਰ ਹੋ ਜੂਗੀ ਇੱਕ ਤਰ੍ਹਾਂ ਦੀ ਘਰੇ। ਤੇ ਬਾਕੀ ਤਸੱਲੀ ਅੱਗੇ ਤੁਸੀਂ ਕਰਨੀ ਆ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।